ਉਹ ਕਹਿੰਦਾ ਇਉਂ ਕਰੋ, ਇਹ ਤੁਸੀਂ ਨਾ ਆ ਮੇਰਾ ਘੋੜਾ ਵੱਢ ਲਓ। ਉਹਦਾ ਫੁੱਫੜਾ ਜੇ ਘੋੜਾ ਵੱਢ ਲਿਆ ਫਿਰ ਜਾਏਗਾ ਕਾਹਦੇ ਤੇ?
ਹੂੰ
ਉਹ ਆਂਹਦਾ ਤੁਹਾਡੇ ਰਾਜੀ ਜੇ ਕੁੱਕੜ ਤੇ। ਸਤਿ ਸ੍ਰੀ ਅਕਾਲ ਭਰਜਾਈ, ਕੀ ਹਾਲ ਚਾਲ ਹੈ? ਉਹ ਆਂਹਦੀ ਵੀ ਠੀਕ ਹੈ, ਤੂੰ ਸੁਣਾ ਤੇਰਾ ਕਿਵੇਂ ਹੈ? ਕਹਿੰਦਾ ਭਰਜਾਈ ਰੋਟੀ ਨਹੀਂ ਪੱਕਦੀ।
ਵੇ ਭੌਂਕ ਨਾ ਮੇਰੇ ਤੋਂ ਮੋਰ ਨਾ ਬਣਾ ਲਈ।
ਬੁੜੀ ਮੈਨੂੰ ਇੱਕ ਆਪਣਾ ਮਿਲੀ, ਕਹਿੰਦੀ ਬਾਈ ਇੱਕ ਗੱਲ ਪੁੱਛਾਂ?
ਹੂੰ ਅੱਛਾ।
ਮੈਂ ਕਿਹਾ ਪੁੱਛੋ। ਤੇ ਵੀ ਤੂੰ ਆਂਹਦੀ ਸੱਚੀ ਮੁੱਚੀ ਸੜਾ ਹੈ? ਛੜੇ ਬੰਦੇ ਦੀ ਬਾਈ ਜਿਹੜੀ ਅੱਖ ਹੁੰਦੀ ਹੈ ਨਾ, ਉਹ ਮਤਲਬ ਵੀ ਅੱਖ ਨਾ ਲੁੱਚੀ ਜਿਹੀ ਅੱਖ ਹੁੰਦੀ ਹੈ, ਉਹ ਤੇਰੀ ਹੈਗੀ ਆਂਦੀ।
ਹੂੰ ਤਿੰਨ ਚਾਰ ਭੂਆ, ਦੋ ਚਾਰ ਮਾਸੀਆਂ, ਮੁੰਡਾ ਕੁੜੀ ਜ਼ਿਮੀਂਦਾਰਾਂ ਦੇ ਆ, ਬਸ ਐਂਡ ਤੇ ਉਹਨਾਂ ਦਾ ਵਿਆਹ ਕਰਾਉਣਾ। ਤੁਸੀਂ ਇਹਨਾਂ ਫਿਲਮਾਂ ਦਾ ਹਿੱਸਾ ਬਣ ਕੇ ਕਿਵੇਂ ਜੇ ਮਹਿਸੂਸ ਕਰਦੇ ਹੋ ਅੱਜ ਕੱਲ੍ਹ?
ਤੇਰਾ ਨਹੀਂ ਉਹ ਤੇਰੇ ਗੋਰੇ ਰੰਗ ਦਾ ਕਸੂਰ, ਤੇਰਾ ਨਹੀਂ ਉਹ ਤੇਰੇ ਗੋਰੇ ਰੰਗ ਦਾ ਕਸੂਰ, ਸਹੁੰ ਰੱਬ ਦੀ ਲੱਗੇ ਤੂੰ ਖਿੜੀ ਖਿੱਲ ਵਰਗੀ ਨੀ ਛੜੇ ਬੰਦੇ ਦੀ, ਬੰਦੇ ਦੀ ਹੁੰਦੀ ਆ ਅੱਖ ਇੱਲ ਵਰਗੀ ਨੀ ਛੜੇ ਬੰਦੇ ਦੀ।
ਤੁਹਾਡੀ ਆਖਰੀ ਗੱਲ ਨੇ ਮੈਨੂੰ ਫੀਲ ਕੇ ਰੱਖ। ਮੈਨੂੰ ਉਹ ਗੱਲ ਜੀ ਜ਼ਰੂਰ ਸੁਣਾਓ, ਉਹ ਡਾਇਲੌਗ ਜ਼ਰੂਰ ਸੁਣਾਓ ਜਦੋਂ ਤੁਸੀਂ ਕਹਿੰਦੇ ਆ ਵੀ ਫਿਰ ਹੁਣ ਫੁੱਫੜ ਜਾਊਗਾ ਕਾਹਦੇ ਤੇ, ਆ ਤੁਹਾਡੇ ਰਾਜੀ ਜੇ ਕੁੱਕੜ ਤੇ।
ਹਾਂ, ਉਹਦਾ ਖੈਰ ਅੰਬਰਦੀਪ ਨੇ ਬਹੁਤ ਵਧੀਆ ਪਿਆਰੇ ਜਿਹੜੇ ਡਾਇਲੋਗ ਸਾਰੀਆਂ ਫਿਲਮਾਂ ਦੇ ਜਿੰਨੀਆਂ ਕੀਤੀਆਂ ਉਹਦੇ ਨਾਲ ਤਾਂ ਬਹੁਤ ਵਧੀਆ ਜਿਹੜਾ ਉਹ ਸੀਗਾ ਵੀ ਉਹ ਕਹਿੰਦਾ ਵੀ ਉਹ ਕੋਈ ਕਹੀ ਜਾਂਦਾ ਸਾਗ ਬਣਾ ਲਓ, ਕੋਈ ਕਹਿੰਦਾ ਮੂੰਗੀ ਦੀ ਦਾਲ ਧਰ ਲਓ, ਫੁੱਫੜ ਆਇਆ ਹੈ, ਤੇ ਪਰ ਉਹ ਫੁੱਫੜ ਦੇਖੀ ਜਾਂਦਾ, ਜਿਹੜੀ ਅਸਲੀ ਗੱਲ ਕਰਨ ਵਾਲੀ ਹੈ ਉਹ ਕਰਦੇ ਹੀ ਨਹੀਂ ਹੈ ਵੀ ਕੋਈ ਮੂਹਰੇ ਗਾਹਾਂ ਕੁੱਕੜ ਚੋਗਾ ਚੁਗਦੇ ਫਿਰਦੇ ਆ।
ਹੂੰ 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 ਹੂੰ
ਗਾਹਾਂ ਫੁੱਫੜ ਨੂੰ ਫਿਰ ਸੁੱਝੀ ਵੀ ਇਹਨਾਂ ਨੂੰ ਮਾੜੀ ਜਿਹੀ ਟਕੋਰ ਮਾਰਾਂ। ਉਹ ਕਹਿੰਦਾ ਇਉਂ ਕਰੋ, ਇਹ ਤੁਸੀਂ ਨਾ ਆ ਮੇਰਾ ਘੋੜਾ ਵੱਢ ਲਓ।
ਹੂੰ ਹੂੰ
ਹੈਂ, ਉਹਦਾ ਫੁੱਫੜਾ ਜੇ ਘੋੜਾ ਵੱਢ ਲਿਆ ਫਿਰ ਜਾਏਗਾ ਕਾਹਦੇ ਤੇ?
ਹੂੰ।
ਉਹ ਆਂਹਦਾ ਤੁਹਾਡੇ ਰਾਜੀ ਜੇ ਕੁੱਕੜ ਤੇ। ਹੈਂ, ਵਧੀਆ ਡਾਇਲੋਗ, ਬੜਾ ਪਿਆਰ ਮਿਲਿਆ ਬਹੁਤ ਸਾਰੇ ਡਾਇਲੋਗ ਨੂੰ।
ਅੱਛਾ ਭਾਜੀ, ਉਦੋਂ ਤੁਸੀਂ ਨਾ ਪੁਰਾਣੇ ਮਾਹੌਲ ਦੀਆਂ ਫਿਲਮਾਂ ਦੇ ਵਿੱਚ ਕੰਮ ਕਰਿਆ।
ਹਾਂ ਹਾਂ।
ਹੁਣ ਕਈ ਵਾਰੀ ਅਸੀਂ ਜਦੋਂ ਦੇਖਦੇ ਹਾਂ ਵੀ ਫਿਲਮ ਪੁਰਾਣੇ ਮਾਹੌਲ ਦੀ ਹੁੰਦੀ ਹੈ ਤਾਂ ਉਹਦੇ ਵਿੱਚ ਕਈ ਵਾਰੀ ਬਹੁਤ ਮਿਸਟੇਕਸ ਰਹਿ ਜਾਂਦੀਆਂ ਨੇ, ਵੀ ਉਹ ਫੋਨ ਲਈ ਫਿਰਦੇ ਨੇ ਜਾਂ ਹੋਰ ਕੁਝ ਨਵਾਂ ਵਿਖਾ ਦਿੰਦੇ ਨੇ, ਕਈ ਪਿੱਛੇ ਬਿਲਡਿੰਗਾਂ ਵੀ ਦਿਸੀ ਜਾਂਦੀਆਂ ਹੁੰਦੀਆਂ।
ਹੂੰ
ਤਾਂ ਲੱਗਦਾ ਵੀ ਇਹ ਜਿਹੜੀਆਂ ਕੁਝ ਤਕਨੀਕੀ ਘਾਟਾਂ ਨੇ ਇਹ ਕਿਉਂ ਰਹਿ ਜਾਂਦੀਆਂ ਨੇ, ਜਾਂ ਫਿਰ ਕਿਤੇ ਨਾ ਕਿਤੇ ਨਿਰਦੇਸ਼ਕ ਨੇ ਜਿਹੜੇ ਉਹ ਉਸ ਤਰ੍ਹਾਂ ਦੀ ਪਕਿਆਈ ਨਹੀਂ ਲਿਆਉਂਦੇ ਆਪਣੇ ਕੰਮ 'ਚ?
ਹੂੰ ਦੇਖੋ ਕਈ ਵਾਰ ਨਾ ਇਸ ਤਰ੍ਹਾਂ ਹੁੰਦਾ ਹੈ ਬਈ ਸ਼ੂਟਿੰਗ ਵਾਲੀ ਜਗ੍ਹਾ ਜਿਹੜੀ ਲੋਕੇਸ਼ਨ ਹੈ ਹਨਾ, ਜਾਂ ਤਾਂ ਜਿੱਥੇ ਤਾਂ ਹੁੰਦੇ ਆ ਸਟੂਡੀਓ ਉੱਥੇ ਤਾਂ ਹਾਇਰ ਕੀਤੇ ਹੁੰਦੇ ਸਾਰੇ ਆਰਟਿਸਟ ਕਿ ਤੂੰ ਇੱਥੋਂ ਦੀ ਲੰਘ ਜਾਣਾ ਹੈ, ਤੂੰ ਇੱਥੇ ਖੜ ਕੇ ਗੱਲਾਂ ਕਰਨੀਆਂ, ਤੁਸੀਂ ਉੱਥੇ ਬੈਠੋ ਪਿੱਛੇ, ਉਹ ਹੁੰਦਾ।
ਹੂੰ ਹੂੰ ਹੂੰ
ਜਿੱਥੇ ਕਿਤੇ ਆਪਾਂ ਜਾ ਕੇ ਐਸੀ ਲੋਕੇਸ਼ਨ ਤੇ ਕੰਮ ਕਰਦੇ ਜਿੱਥੇ ਆਪਾਂ ਕੰਟਰੋਲ ਕਰ ਹੀ ਨਹੀਂ ਸਕਦੇ ਹਨਾ, ਤਾਂ ਉਹ ਫਿਰ ਇਸ ਤਰ੍ਹਾਂ ਦੀਆਂ ਜਿਹੜੀਆਂ ਪ੍ਰੋਬਲਮ ਅਕਸਰ ਆ ਹੀ ਜਾਂਦੀਆਂ।
ਹੂੰ ਹੂੰ
ਉਹਨੂੰ ਫਿਰ ਵੱਧ ਤੋਂ ਵੱਧ ਇਹ ਪਿੱਛੋਂ ਡੀ ਕਰ ਦਿੰਦੇ ਆ ਵੀ ਉਹਨੂੰ ਜਿਹੜਾ ਹਨਾ, ਤਾਂ ਉਹ ਕਰਕੇ ਆਪਦਾ ਉਹਨਾਂ ਨੇ ਜਿਹੜਾ ਸੀਨ ਹੈ ਉਹ ਲੈਣਾ ਹੁੰਦਾ।
ਹੂੰ
ਪਰ ਮੈਂ ਸਮਝਦਾ ਵੀ ਜਿਹੜੇ ਸਾਡੇ ਦਰਸ਼ਕ ਹੈ ਉਹ ਕੋਈ ਇੰਨੇ ਜ਼ਿਆਦਾ ਆ ਜਿਹੜੇ ਤਾਂ ਹੈਗੇ ਦੇਖੋ ਇਸ ਲਾਈਨ ਦੇ ਬੰਦੇ, ਤਾਂ ਉਹਨਾਂ ਨੂੰ ਤਾਂ ਇਹ ਚੀਜ਼ਾਂ ਨਜ਼ਰ ਆ ਜਾਂਦੀਆਂ, ਉਹ ਪਤਾ ਲੱਗ ਜਾਂਦਾ ਵੀ ਯਾਰ ਉਹ ਪ੍ਰੋਬਲਮ ਆ ਗਈ ਯਾਰ, ਤੇ ਇਹ ਕਿਵੇਂ ਉਹ ਕਿਵੇਂ ਹਨਾ, ਉਹਨਾਂ ਨੂੰ ਪਤਾ ਲੱਗ ਜਾਂਦਾ।
ਹੂੰ ਹੂੰ ਹੂੰ।
ਫਿਲਮ ਦੇਖਣ ਵਾਲੇ ਦਰਸ਼ਕਾਂ ਨੂੰ ਇਹਨਾਂ ਨੂੰ ਉਹ ਆਪਦੀ ਕਹਾਣੀ ਚ ਆਪਦੇ ਐਕਟਰਾਂ ਦਾ ਉਹਨਾਂ ਦਾ ਬਸ ਨਜ਼ਰ ਸਾਹਮਣੇ ਹੁੰਦਾ।
ਅੱਛਾ, ਜਿਹੜਾ ਗੁਰਮੀਤਾ ਸ਼ਰਾਬੀ ਹੈ, ਹੁਣ ਫਿਰ ਉਹਦਾ ਕੀ ਹਾਲ ਚਾਲ ਹੈ ਹੁਣ?
ਹੂੰ। <laughs> ਗੁਰਮੀਤਾ ਸ਼ਰਾਬੀ ਹੁਣ ਸੁਧਰ ਗਿਆ।
ਅੱਛਾ, ਨਹੀਂ ਸ਼ਰਾਬ ਮਹਿੰਗੀ ਹੋ ਗਈ।
ਹਾਂ, ਦਾਰੂ ਆਏ ਸੀ ਵੀ ਜਿਹੜਾ ਗੁਰਮੀਤੇ ਸ਼ਰਾਬੀ ਵਾਲਾ ਕਰੈਕਟਰ ਮੈਂ ਕਰਦਾ ਸੀ ਨਾ, ਤਾਂ ਉਸ ਕਰੈਕਟਰ ਨੂੰ ਵੀ ਲੋਕਾਂ ਨੇ ਜਿਹੜਾ ਬਹੁਤ ਪਿਆਰ ਦਿੱਤਾ।
ਹਾਂਜੀ। ਹੂੰ
ਹੁਣ ਥੋੜੀ ਜਿਹੀ ਚੇਂਜਿੰਗ ਇਹ ਆ ਗਈ ਹੈ, ਹੁਣ ਕਹਿੰਦੇ ਆ ਵੀ ਮੈਂ ਜੇ ਕਿਤੇ ਕਰਦਾ ਵੀ ਆ ਨਾ, ਤਾਂ ਫਿਰ ਅੱਗੋਂ ਕਮੈਂਟ ਆਉਂਦੇ ਆ ਸਾਰੇ ਜਿਹੜੇ ਪਿਆਰ ਕਰਦੇ ਆ ਆਪਾਂ ਨੂੰ ਵੀ ਭਾਜੀ ਆਂਦਾ ਵੀ ਦੇਖੋ ਤੁਸੀਂ ਜਿਹੜਾ ਸ਼ਰਾਬ ਨੂੰ ਆਪਾਂ ਨਹੀਂ ਕਰਨਾ ਹੈਗਾ ਇਸ ਤਰ੍ਹਾਂ ਹਨਾ, ਤੇ ਵੀ ਤੁਸੀਂ ਤਾਂ ਹਟਾਉਣੇ ਆ ਸਮਾਂ ਦੀ ਵੀ ਤੂੰ ਹੁਣ ਉਹ ਮਤਲਬ ਜਦੋਂ ਮੈਂ ਉਹ ਸ਼ਰਾਬ ਮੈਨੂੰ ਮੇਰਾ ਕਿਤੇ ਕਿਤੇ ਦਿਲ ਕਰਦਾ ਹੈ ਕਿ ਮੈਂ ਕਰਾਂ ਉਸ ਤਰ੍ਹਾਂ ਦਾ ਗੁਰਮੀਤ ਸ਼ਰਾਬੀ ਵਾਲਾ, ਤਾਂ ਹੁਣ ਉਹ ਮਤਲਬ ਜਿਹੜੇ ਮੇਰੇ ਦਰਸ਼ਕ ਹੈ ਉਹ ਮੈਨੂੰ ਰੋਕ ਦਿੰਦੇ ਆ ਕਿ ਨਹੀਂ ਜੀ ਦੇਖੋ ਤੁਸੀਂ ਇਹ ਕੰਮ ਨਾ ਕਰੋ, ਆਪਾਂ ਇਸ ਚੀਜ਼ ਨੂੰ ਜਿਹੜਾ ਇੰਨਾ ਜ਼ਿਆਦਾ ਨਹੀਂ ਆਪਾਂ ਉਡਾਣ ਦੇਣੀ।
ਹੂੰ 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 ਹੂੰ
ਬਾਈ ਇੱਕ ਗੱਲ ਪੁੱਛਾਂ?
ਹੂੰ।
ਮੈਂ ਕਿਹਾ ਪੁੱਛੋ।
ਅੱਛਾ।
ਤੇ ਵੀ ਤੂੰ ਆਂਦੀ ਸੱਚੀ ਮੁੱਚੀ ਸੜਾ ਹੈ?
ਹੂੰ।
ਤੇ ਮੈਂ ਕਿਹਾ ਜੀ ਮੈਂ ਕਿਹਾ ਵੀ ਨਹੀਂ, ਮੈਂ ਕਿਹਾ ਨਹੀਂ ਜੀ ਨਹੀਂ, ਮੈਂ ਛੜਾ ਨਹੀਂ, ਮੈਂ ਕਿਹਾ ਵਿਆਹਿਆ ਵਰਿਆ, ਦੋ ਬੇਟੇ ਆ ਮੇਰੇ।
ਹਾਂ ਹਾਂ, ਹੂੰ।
ਮੈਂ ਉਹੀ ਕਰਦਾ, ਮੈਨੂੰ ਸਾਰਾ ਪਤਾ ਹੈ, ਛੜਾ ਹੀ ਹੈ ਤੂੰ।
ਅੱਛਾ।
ਮੈਂ ਕਿਹਾ ਨਹੀਂ ਨਹੀਂ, ਮੈਂ ਤੁਹਾਨੂੰ ਕਿਉਂ? ਕਹਿੰਦੀ ਮੈਂ ਤਾਂ ਬੰਦੇ ਦੀ ਅੱਖ ਦੇਖ ਕੇ ਪਛਾਣ ਜਾਂਦੀ ਹੈ ਵੀ ਇਹ ਬੰਦਾ ਛੜਾ।
ਹੂੰ ਹੂੰ
ਮੈਂ ਕਿਹਾ ਅੱਖ ਦੇਖ ਕੇ ਸਿਆਣ ਜਾਂਦੀ? ਮੈਂ ਕਿਹਾ ਉਹ ਕਿਵੇਂ ਬਈ?
ਹੂੰ
ਕਹਿੰਦੀ ਅਖੇ ਵੀ ਜਿਹੜੀ ਨਾ ਆਪਣਾ ਵੀ ਮਤਲਬ ਛੜੇ ਬੰਦੇ ਦੀ ਬਾਈ ਜਿਹੜੀ ਅੱਖ ਹੁੰਦੀ ਹੈ ਨਾ, ਉਹ ਮਤਲਬ ਵੀ ਅੱਖ ਨਾ ਲੁੱਚੀ ਜੀ ਅੱਖ ਹੁੰਦੀ ਹੈ, ਉਹ ਤੇਰੀ ਹੈਗੀ ਆਂਦੀ।
ਹੂੰ।